ਮੀਰਾਂ ਅਬਦੁਲ ਕਾਦਰ ਜੀਲਾਨੀ, ਚੋਰੋਂ ਕੁਤਬ ਬਣਾਉਣੇ ਜਾਣਦਾ ਏ।
ਚੋਰੋਂ ਕੁਤਬ ਬਣਾਉਣੇ, ਚੋਰੋਂ ਕੁਤਬ ਬਣਾਉਣੇ ਤਾਂ ਇੱਕ ਪਾਸੇ, ਮੁਰਦੇ ਵੀ ਜਗਾਉਣੇ ਜਾਣਦਾ ਏ।
ਦੋਸਤੋ ਬਜ਼ੁਰਗੋ, ਹਜ਼ਰਤ ਸਰਕਾਰ ਜਨਾਬ ਗੌਸ ਪਾਕ ਅਬਦੁਲ ਕਾਦਰ ਸ਼ਾਹ ਜਿਲਾਨੀ ਸਰਕਾਰ, 11ਵੀਂ ਵਾਲੀ ਸਰਕਾਰ, ਆਪ ਦੀ ਬਸਤੀ 'ਚ ਇੱਕ ਚੋਰ ਰਹਿੰਦਾ ਸੀ। ਆਪ ਅਕਸਰ ਉਹਨੂੰ ਰੋਕਿਆ ਕਰਦੇ ਸੀ ਕਿ ਗਲਤ ਕੰਮ ਛੱਡ ਦੇ, ਲੇਕਿਨ ਉਹ ਕਹਿੰਦਾ ਸੀ, ਸਰਕਾਰ, ਤੁਹਾਡੀ ਨਜ਼ਰੇ ਕਰਮ ਹੋ ਜਾਊਗੀ ਤਾਂ ਛੱਡ ਦਊਂਗਾ। ਇੱਕ ਦਿਨ ਉਹਦੇ ਦਿਲ 'ਚ ਆਇਆ ਕਿ ਗਲਤ ਕੰਮ ਛੱਡਣੇ ਚਾਹੀਦੇ ਨੇ। ਉਹ ਸਰਕਾਰ ਦੀ ਸੇਵਾ 'ਚ ਹਾਜ਼ਰ ਹੋਇਆ, ਜਾ ਕੇ ਕਹਿੰਦੇ ਕਿ ਸਰਕਾਰ, ਮੈਨੂੰ ਆਪਣਾ ਮੁਰੀਦ ਬਣਾ ਲਓ। ਆਪ ਕਹਿਣ ਲੱਗੇ ਕਿ ਵੀ ਮੁਰੀਦ ਤਾਂ ਬਣਾ ਲਾਂਗੇ, ਲੇਕਿਨ ਕੁਝ ਸ਼ਰਤਾਂ ਹੋਣਗੀਆਂ। ਕਿ ਕੀ ਸਰਕਾਰ? ਕਿ ਪਹਿਲਾ ਕੰਮ ਤਾਂ ਤੈਨੂੰ ਚੋਰੀ ਛੱਡਣੀ ਪਊਗੀ। ਉਹ ਕਹਿਣ ਲੱਗਿਆ ਕਿ ਹਜ਼ੂਰ, ਬਚਪਨ ਦੀ ਆਦਤ ਬਣੀ ਹੋਈ ਹੈ, ਇੱਕਦਮ ਤਾਂ ਨਹੀਂ, ਪਰ ਮੈਂ ਵਾਅਦਾ ਕਰਦਾ ਹੌਲੀ ਹੌਲੀ ਛੱਡ ਦੇਊਂਗਾ। ਕਿ ਦੂਜਾ ਕੰਮ? ਕਿ ਹਜ਼ੂਰ, ਦੂਸਰਾ ਕੰਮ ਕੀ ਹੈ? ਕਿ ਪੰਜ ਵਕਤ ਨਮਾਜ਼ ਪੜ੍ਹਨੀ ਪਊਗੀ। ਕਿ ਹਜ਼ੂਰ, ਇਹ ਔਖਾ ਹੈ। ਕਿ ਕਿਉਂ ਬਈ? ਕਹਿਣ ਲੱਗਿਆ ਕਿ ਹਜ਼ੂਰ, ਗੱਲ ਇਹ ਹੈ ਕਿ ਮੈਂ ਚੋਰੀ ਹਲੇ ਛੱਡੀ ਤਾਂ ਨਹੀਂ। ਮੈਂ ਕਿਤੇ ਚੋਰੀ ਕਰਨ ਗਿਆ ਹੋਵਾਂ, ਉੱਥੇ ਨਮਾਜ਼ ਦਾ ਟਾਈਮ ਹੋ ਜਾਵੇ, ਮੈਂ ਕਿੱਥੇ ਵਜ਼ੂ ਕਰਨ ਵਾਸਤੇ ਪਾਣੀ ਲੱਭੂੰਗਾ, ਕਿੱਥੇ ਮੁਸੱਲਾ ਲੱਭੂੰਗਾ? ਹਜ਼ੂਰ, ਇਹਦੇ 'ਚ ਕੋਈ ਢਿੱਲ ਦੇ ਦਿਓ। ਆਪ ਮੁਸਕਰਾਏ ਔਰ ਕਹਿਣ ਲੱਗੇ, ਅੱਛਾ ਜਾ, ਸਿਰਫ ਤੇਰੇ ਵਾਸਤੇ ਢਿੱਲ ਹੈ ਕਿ ਜਦੋਂ ਵੀ ਪੰਜ ਟਾਈਮ ਨਮਾਜ਼ ਦਾ ਵਕਤ ਹੋਵੇ, ਤੂੰ ਅਜ਼ਾਨ ਪੜ੍ਹ ਦਿਆ ਕਰ। ਉਹ ਖੁਸ਼ ਹੋ ਗਿਆ, ਕਹਿੰਦਾ ਜੀ ਇਹ ਸਹੀ ਹੈ, ਮੈਂ ਕਰ ਦਿਆ ਕਰੂੰਗਾ। ਘਰ ਆ ਗਿਆ। ਹਜ਼ੂਰ, 2-3 ਦਿਨ ਗੁਜ਼ਰੇ, 2-3 ਦਿਨਾਂ ਬਾਅਦ ਉਹੀ ਕੰਮ ਆਪਣਾ ਕਰਨ ਵਾਸਤੇ ਚੱਲ ਪਿਆ, ਚੋਰੀ ਕਰਨ ਵਾਸਤੇ। ਇੱਕ ਬਾਹਰ ਕਿਸੇ ਸ਼ਹਿਰ ਦੇ ਵਿੱਚ ਚਲਿਆ ਗਿਆ, ਸਾਰੀ ਰਾਤ ਘੁੰਮਦਾ ਰਿਹਾ, ਕਿਤੇ ਵੀ ਉਹਦਾ ਦਾਅ ਨਹੀਂ ਲੱਗਿਆ।
ਰਾਤ ਦੇ 3:30 ਵੱਜ ਗਏ ਸਵੇਰ ਦੇ। ਉਸ ਵੇਲੇ ਇੱਕ ਚੰਗੀ ਵੱਡੀ ਸਾਰੀ ਹਵੇਲੀ ਟੱਕਰ ਗਈ ਉਹਨੂੰ। ਸੋਚਦਾ ਕਿ ਅੱਜ ਤਾਂ ਕੰਮ ਹੀ ਬਣ ਗਿਆ, ਮੌਜਾਂ ਹੀ ਲੱਗ ਗਈਆਂ। ਉਸ ਹਵੇਲੀ ਦੇ ਵਿੱਚ ਕਈ ਪਰਿਵਾਰ ਰਹਿੰਦੇ ਸੀ। ਉਹਨੇ ਉੱਥੇ ਜਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਹਜ਼ੂਰ, ਕੱਲੀ ਕੱਲੀ ਤਿਜੋਰੀ ਸਾਫ਼ ਕਰੀ ਜਾਂਦਾ ਹੈ। ਜਿੰਨਾ ਰੁਪਿਆ, ਪੈਸਾ, ਹੀਰਾ, ਜਵਾਹਰਾਤ, ਮੋਤੀ, ਜੋ ਵੀ ਜ਼ੇਵਰਾਤ ਵਗੈਰਾ ਸੀ, ਸਭ ਕੁਝ ਇਕੱਠੇ ਕਰ ਲਏ। ਰੁਪਿਆ ਪੈਸਾ ਸਾਰਾ ਇੱਕ ਗਠੜੀ ਬੰਨ੍ਹ ਲਈ, ਸਾਰੀਆਂ ਅਲਮਾਰੀਆਂ ਸਾਫ਼ ਕਰਕੇ। ਹਜ਼ੂਰ, ਜਦੋਂ ਚੁੱਕ ਕੇ ਉੱਥੋਂ ਟੁਰਨ ਲੱਗਿਆ ਗਠੜੀ, ਤਾਂ ਉਧਰੋਂ ਨਮਾਜ਼ ਦਾ ਵਕਤ ਹੋ ਗਿਆ, ਅਜ਼ਾਨਾਂ ਆਉਣ ਲੱਗ ਪਈਆਂ।
ਹਾਂ ਹਾਂ।
ਉਹਦੇ ਆਪਣੇ ਪੀਰ ਨਾਲ ਕੀਤਾ ਹੋਇਆ ਵਾਅਦਾ ਯਾਦ ਆ ਗਿਆ। ਇੱਕ ਚੋਰ ਹੋ ਕੇ ਆਪਣੇ ਸਰਕਾਰ ਨਾਲ ਕੀਤਾ ਹੋਇਆ ਵਾਅਦਾ ਨਹੀਂ ਭੁਲਾਇਆ। ਹਜ਼ੂਰ, ਉਹ ਗਠੜੀ ਚੁੱਕੀ, ਚੁੱਕ ਕੇ ਇੱਕ ਕੋਨੇ ਦੇ ਵਿੱਚ, ਇੱਕ ਖੂੰਜੇ 'ਚ ਰੱਖ ਦਿੱਤੀ ਔਰ ਖੜਾ ਹੋ ਕੇ ਅਜ਼ਾਨ ਪੜ੍ਹਨ ਲੱਗ ਪਿਆ। ਅੱਲਾਹੁ ਅਕਬਰ, ਅੱਲਾਹੁ ਅਕਬਰ, ਅਸ਼ਹਦੁ ਅਨ ਲਾ ਇਲਾਹਾ ਇੱਲੱਲਾਹ, ਅਸ਼ਹਦੁ ਅੰਨਾ ਮੁਹੰਮਦ ਰਸੂਲੁੱਲਾਹ, ਹയ്യ ਅਲਸ ਸਲਾਹ, ਹയ്യ ਅਲਲ ਫਲਾਹ। ਆਓ ਨਮਾਜ਼ ਕੀ ਤਰਫ, ਆਓ ਕਾਮਯਾਬੀ ਕੀ ਤਰਫ। ਹਜ਼ੂਰ, ਜਦੋਂ ਨਮਾਜ਼ ਉਹਨੇ ਅਜ਼ਾਨ ਪੜ੍ਹੀ ਤਾਂ ਉਹਦੀ ਆਵਾਜ਼ ਸੁਣ ਕੇ ਸਾਰੇ ਹਵੇਲੀ ਦੇ ਲੋਕ ਜਾਗ ਪਏ ਔਰ ਉੱਠ ਕੇ ਵਜ਼ੂ ਬਣਾਈ ਜਾਂਦੇ ਨੇ ਔਰ ਉਹਦੇ ਪਿੱਛੇ ਆ ਕੇ ਬੈਠੀ ਜਾਂਦੇ ਨੇ।
ਹਾਂ ਹਾਂ।
ਉਧਰੋਂ ਸਰਕਾਰ ਜਨਾਬ ਗੌਸ ਪਾਕ ਸਰਕਾਰ ਆਪਣੇ ਡੇਰੇ 'ਚ ਬੈਠੇ ਮੁਸਕਰਾਉਂਦੇ ਨੇ ਕਿ ਅੱਜ ਮੇਰਾ ਪੁੱਤ ਫਸ ਗਿਆ, ਅੱਜ ਦੇਖਾਂਗੇ ਕਿੱਦਾਂ ਛੁੱਟਦਾ। ਹਾਂ। ਤਾਂ ਹਜ਼ੂਰ, ਜਦੋਂ ਅਜ਼ਾਨ ਪੜ੍ਹ ਕੇ ਹਟਿਆ, ਉਹਨੇ ਸੁੰਨਤਾਂ ਦੀ ਨੀਤ ਨੀਤ ਲਈ ਸੁੰਨਤਾਂ ਪੜ੍ਹ ਕੇ ਹਟਿਆ, ਤਾਂ ਸਾਰੇ ਲੋਕ ਕਹਿਣ ਲੱਗੇ ਕਿ ਹਜ਼ੂਰ, ਨਮਾਜ਼ ਕਰਾਓ। ਉਹ ਕਹਿਣ ਲੱਗਿਆ, ਮੈਂ ਨਮਾਜ਼ ਕਰਾਵਾਂ? ਮੈਂ ਕਿੱਦਾਂ ਕਰਾ ਸਕਦਾ? ਕਿ ਕਿਉਂ ਹਜ਼ੂਰ? ਕਿ ਮੈਂ ਤਾਂ ਇੱਕ ਚੋਰ ਉਚੱਕਾ, ਮੈਂ ਨਮਾਜ਼ ਨਹੀਂ ਕਰਾ ਸਕਦਾ। ਉਹ ਕਹਿਣ ਲੱਗੇ, ਨਹੀਂ ਨਹੀਂ, ਤੁਸੀਂ ਤਾਂ ਕੋਈ ਰੱਬ ਦੇ ਬੰਦੇ ਹੋ, ਰੱਬ ਨੇ ਤੁਹਾਨੂੰ ਘੱਲਿਆ ਸਾਡੀ ਹਵੇਲੀ 'ਚ, ਸਾਡੀ ਹਵੇਲੀ 'ਚ ਪਹਿਲੀ ਵਾਰ ਅਜ਼ਾਨ ਹੋਈ ਹੈ, ਰੱਬ ਨੇ ਘੱਲਿਆ ਤੁਹਾਨੂੰ। ਕਹਿਣ ਲੱਗਿਆ, ਨਹੀਂ ਭਰਾਵੋ, ਮੈਂ ਤਾਂ ਚੋਰ ਹਾਂ, ਆਹ ਵੇਖੋ ਤੁਹਾਡਾ ਸਾਰਾ ਮਾਲ ਇਕੱਠਾ ਕੀਤਾ ਹੋਇਆ ਹੈ, ਮੈਂ ਤਾਂ ਲੈ ਕੇ ਟੁਰਨ ਲੱਗਿਆ ਸੀ। ਉਹ ਕਹਿਣ ਲੱਗੇ, ਜੇ ਤੁਸੀਂ ਚੋਰ ਹੁੰਦੇ ਤਾਂ ਚਲੇ ਜਾਂਦੇ ਲੈ ਕੇ, ਤੁਸੀਂ ਅਜ਼ਾਨ ਨਾ ਪੜ੍ਹਦੇ, ਤੁਸੀਂ ਤਾਂ ਰੱਬ ਦੇ ਬੰਦੇ ਹੋ, ਨਮਾਜ਼ ਕਰਾਓ। ਤਾਂ ਹਜ਼ੂਰ, ਉਹ ਮਜਬੂਰ ਹੋ ਗਿਆ, ਖੜਾ ਹੋ ਗਿਆ ਮਸੱਲੇ ਤੇ ਔਰ ਖੜ ਕੇ ਰੱਬ ਦੀ ਜ਼ਾਤ ਨਾਲ ਗੱਲ ਕਰਦਾ ਹੈ ਕਿ ਐ ਮੇਰੇ ਮੌਲਾ ਕਰੀਮ, ਮੈਂ ਕੀ ਹਾਂ? ਮੈਂ ਜਾਣਦਾ ਜਾਂ ਮੇਰੇ ਪੀਰੋ ਮੁਰਸ਼ਦ ਜਾਣਦੇ ਨੇ ਜਾਂ ਤੂੰ ਬਿਹਤਰ ਜਾਣਦਾ ਹੈ? ਮੈਂ ਇੱਕ ਗੁਨਾਹਗਾਰ ਬੰਦਾ, ਲੇਕਿਨ ਅੱਜ ਇਹ ਲੋਕ ਮੈਨੂੰ ਕੁਝ ਹੋਰ ਸਮਝਦੇ ਨੇ। ਐ ਮੌਲਾ, ਅੱਜ ਮੇਰੀ ਲਾਜ ਰੱਖ ਲਈਂ ਮੇਰੇ ਪੀਰ ਦੇ ਸਦਕੇ, ਮੇਰੇ ਸਾਈਂ ਦੇ ਸਦਕੇ। ਹਾਂ।
ਐਨੀ ਗੱਲ ਕਹਿ ਕੇ ਉਹਨੇ ਨਮਾਜ਼ ਨੀਤ ਲਈ, ਅੱਲਾਹੁ ਅਕਬਰ ਕਹਿ ਕੇ। ਹਜ਼ੂਰ ਨਮਾਜ਼ ਪੜ੍ਹਾਉਂਦਾ ਰਿਹਾ। ਉਧਰੋਂ ਸਰਕਾਰ ਜਨਾਬ ਗੌਸ ਪਾਕ ਸਰਕਾਰ ਨੇ ਆਪਣੀ ਤਵੱਜੋ ਪਾ ਦਿੱਤੀ, ਕਨੈਕਸ਼ਨ ਜੁੜ ਗਿਆ, ਤਾਰ ਨਾਲ ਤਾਰ ਜੁੜ ਗਈ, ਉਹਦੀ ਰੱਬ ਦੇ ਨਾਲ ਤਾਰ ਜੁੜ ਗਈ। ਜਦ ਤਾਰ ਜੁੜੀ ਤਾਂ ਹਜ਼ੂਰ ਅੱਖਾਂ ਚੋਂ ਅੱਥਰੂ ਜਾਰੀ ਹੋ ਗਏ। ਨਮਾਜ਼ ਪੜ੍ਹਾਈ ਜਾਂਦਾ, ਰੋਈ ਜਾਂਦਾ, ਐਨਾ ਰੋਇਆ, ਐਨਾ ਰੋਇਆ, ਐਨਾ ਰੋਇਆ ਕਿ ਸਾਰਾ ਉਹਦਾ ਚਿਹਰਾ ਤਰ ਹੋ ਗਿਆ, ਸਾਰੀ ਦਾੜ੍ਹੀ ਤਰ ਹੋ ਗਈ, ਸਾਰੇ ਕੱਪੜੇ ਭਿੱਜ ਗਏ, ਜਿੱਥੇ ਖਲੋਤਾ ਸੀ ਉਹ ਜਗ੍ਹਾ ਵੀ ਭਿੱਜ ਗਈ। ਜਦੋਂ ਅਜ਼ਾਨ ਨਮਾਜ਼ ਤੋਂ ਬਾਅਦ ਉਹਨੇ ਸਲਾਮ ਫੇਰਿਆ ਤਾਂ ਸਾਰੇ ਉਹਦੇ ਚਿਹਰੇ ਵੱਲ ਦੇਖ ਕੇ ਕਹਿਣ ਲੱਗੇ, ਸੁਬਹਾਨ ਅੱਲਾਹ। ਤਾਂ ਉਹ ਅਜੀਬ ਤਰੀਕੇ ਨਾਲ ਪਿੱਛੇ ਦੇਖਦਾ ਔਰ ਪੁੱਛਦਾ ਕਿ ਕੀ ਹੋਇਆ? ਤਾਂ ਸਾਰੇ ਕਹਿਣ ਲੱਗੇ ਕਿ ਹਜ਼ੂਰ, ਜਦੋਂ ਤੁਸੀਂ ਨਮਾਜ਼ ਕਰਾਉਣ ਲੱਗੇ ਸੀ ਤਾਂ ਤੁਹਾਡਾ ਬੜਾ ਅਜੀਬ ਜਿਹਾ ਭੱਦਾ ਜਿਹਾ ਚਿਹਰਾ ਸੀ ਔਰ ਅਜੀਬ ਜਿਹੀ ਕਾਲੇ ਰੰਗ ਦੀ ਡਰਾਉਣੀ ਜਿਹੀ ਦਾੜ੍ਹੀ ਸੀ, ਲੇਕਿਨ ਹੁਣ ਜਦ ਨਮਾਜ਼ ਕਰਾ ਚੁੱਕੇ ਹੋ ਤਾਂ ਤੁਹਾਡੇ ਚਿਹਰੇ ਤੇ ਰੌਣਕ ਬਰਸ ਰਹੀ ਹੈ, ਨੂਰ ਬਰਸ ਰਿਹਾ ਹੈ ਔਰ ਤੁਹਾਡੀ ਸਾਰੀ ਦਾੜ੍ਹੀ ਸਫੈਦ ਰੰਗ ਦੀ ਨੂਰੀ ਨੂਰੀ ਹੋ ਗਈ ਹੈ। ਤੁਸੀਂ ਤਾਂ ਰੱਬ ਦੇ ਵਲੀ ਜਾਪਦੇ ਹੋ ਕੋਈ। ਉਹ ਕਹਿਣ ਲੱਗਿਆ, ਭਰਾਵੋ, ਮੈਂ ਵਾਕਈ ਇੱਕ ਚੋਰ ਸੀ, ਲੇਕਿਨ ਮੇਰੀ ਪੀਰ ਸਰਕਾਰ ਜਨਾਬ ਗੌਸ ਪਾਕ ਸਰਕਾਰ 11ਵੀਂ ਵਾਲੀ ਸਰਕਾਰਾਂ ਦਾ, ਮੇਰੇ ਸਾਈਆਂ ਦਾ ਕਰਮ ਹੋ ਗਿਆ, ਨਜ਼ਰੇ ਰਹਿਮਤ ਹੋ ਗਈ। ਰੱਬ ਦੀ ਜ਼ਾਤ ਦੀ ਕਰਮ ਨਵਾਜ਼ੀ ਦੇ ਨਾਲ ਉਹਨਾਂ ਨੇ ਮੈਨੂੰ ਇੱਕ ਚੋਰ ਤੋਂ ਵਲੀ ਬਣਾ ਦਿੱਤਾ। ਹਾਂ, ਸਰਕਾਰ ਗੌਸ ਪਾਕ ਸਰਕਾਰ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਲਾਓ, ਜਿਹੜੇ ਚੋਰਾਂ ਨੂੰ ਵਲੀ ਬਣਾ ਦਿੰਦੇ। ਹਜ਼ੂਰ, ਉਹ ਕਹਿਣ ਲੱਗਿਆ ਕਿ ਮੇਰੀ ਸਰਕਾਰ ਦਾ ਕਰਮ ਹੈ। ਉਹ ਸਾਰੇ ਪੁੱਛਣ ਲੱਗੇ ਕਿ ਉਹ ਕੌਣ ਨੇ? ਉਹ ਕਹਿਣ ਲੱਗੇ, ਕਮਲਿਓ, ਤੁਸੀਂ ਨਹੀਂ ਜਾਣਦੇ? ਉਹ ਆਲੇ ਨਬੀ ਔਲਾਦ ਅਲੀ ਸੈਯਦਜ਼ਾਦੇ ਉਹ ਪੀਰ ਨੇ ਜਿਹੜੇ ਪੀਰਾਂ ਦਾ ਕੁੱਲ ਦੁਨੀਆ ਦੇ ਪੀਰਾਂ ਦੇ ਕੰਧੇ ਤੇ ਕਦਮ ਹੈ, ਕੁੱਲ ਜਹਾਨ ਦੇ ਵਲੀਆਂ ਨੂੰ ਮੋਹਰ ਉੱਥੋਂ ਲੱਗਦੀ ਹੈ। ਉਹ ਕੁੱਲ ਪੀਰਾਂ ਦੇ ਪੀਰ ਨੇ, ਕੁੱਲ ਵਲੀਆਂ ਦੇ ਵਲੀ ਨੇ ਮੇਰੇ ਆਕਾ। ਉਹ ਐਸੀ ਸਰਕਾਰ ਨੇ ਜਿਹੜੇ ਡੁੱਬੇ ਹੋਏ ਬੇੜੇ ਬੰਨੇ ਲਾ ਦਿੰਦੇ ਨੇ, ਸਹਿ ਵਾਰਸਾਂ ਦੇ ਮੁਰਦੇ ਜ਼ਿੰਦਾ ਕਰ ਦਿੰਦੇ ਨੇ। ਤਾਂ ਉਹ ਸਾਰੇ ਕਹਿਣ ਲੱਗੇ ਕਿ ਸਾਨੂੰ ਵੀ ਉਹਨਾਂ ਦੀ ਸਰਕਾਰ ਦੀਆਂ ਸਿਫਤਾਂ ਸੁਣਾਓ, ਸਾਨੂੰ ਬੜਾ ਚੰਗਾ ਲੱਗ ਰਿਹਾ। ਤਾਂ ਹਜ਼ੂਰ, ਉਹ ਕੀ ਦੱਸਦਾ ਕਿ ਮੇਰੇ ਤੇ ਕਿੱਡਾ ਬੜਾ ਕਰਮ ਕੀਤਾ ਸਰਕਾਰ ਨੇ, ਕੌਣ ਨੇ ਉਹ, ਕੀ ਤਾਰੀਫ ਕਰਦਾ ਹੈ?
ਗੌਸ ਨੂੰ ਮੰਨਣ ਵਾਲਿਆਂ ਦੀ,
ਦੇਖੋ ਜੀ, ਦੇਖੋ ਜੀ, ਉਹਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਗੌਸ ਨੂੰ ਮੰਨਣ ਵਾਲਿਆਂ ਦੀ
ਬੇੜੀ ਕਦੇ ਨਾ
ਕਦੇ ਨਾ ਅੜੀ। ਉਹਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਮੇਰਾ ਆਕਾ ਗੌਸੁਲ ਆਜ਼ਮ ਹੈ,
ਆਕਾ ਗੌਸੁਲ ਆਜ਼ਮ ਹੈ।
ਲਿਖੀਆਂ ਤਕਦੀਰਾਂ ਮੋੜ ਦੇਵੇ,
ਤਕਦੀਰਾਂ ਮੋੜ ਦੇਵੇ।
ਉਹਨੂੰ ਪਕੜ ਕਿਨਾਰੇ ਲਾ ਦਿੰਦਾ,
ਕਿਨਾਰੇ ਲਾ ਦਿੰਦਾ।
ਜਿਹੜੀ ਬੇੜੀ ਨੂੰ ਦਰਿਆ ਰੋੜ ਦੇਵੇ ਜੀ, ਉਹਨੂੰ
ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ।
ਜੇ ਮੈਂ ਝੂਠ ਬੋਲਾਂ
ਤਾਂ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ।
ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ।
ਮੈਂ ਵਿੱਚ ਜਹਾਨ ਤਰੀਕਤ ਦੇ,
ਜਹਾਨ ਤਰੀਕਤ ਦੇ,
ਮੈਂ ਚੁਣ ਕੇ ਮੁਰਸ਼ਦ ਫੜਿਆ। ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ
ਹੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਜਾ ਲੱਭ ਲੈ
ਗੌਸਲ ਆਜ਼ਮ ਨੂੰ, ਜਾ ਲੱਭ ਲੈ
ਡੁੱਬੀਆਂ ਬੇੜੀਆਂ,
ਕਿਤੇ ਡੁੱਬੀਆਂ ਤਾਰਦਾ ਹੋਵੇਗਾ।
ਜਾ ਲੱਭ ਲੈ
ਜਾ ਲੱਭ ਲੈ ਗੌਸਲ ਆਜ਼ਮ ਨੂੰ, ਕਿਤੇ ਡੁੱਬੀਆਂ ਤਾਰਦਾ ਹੋਵੇਗਾ।
ਲੱਭ ਲੈ ਗੌਸਲ ਆਜ਼ਮ ਨੂੰ, ਕਿਤੇ ਡੁੱਬੀਆਂ ਤਾਰਦਾ ਹੋਵੇਗਾ।
ਇਹ ਦੁਖੀਆਂ ਦੇ ਵੱਲੇ ਕਰਮ ਦੀਆਂ,
ਦੇ ਵੱਲੇ ਕਰਮ ਦੀਆਂ,
ਉਹ ਝਾਕੀਆਂ ਮਾਰਦਾ ਹੋਵੇਗਾ ਜੀ। ਉਹਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਏ ਤਾਰੇ ਤਾਰੇ ਤਰ ਤਰ ਜਾਂਦੇ, ਗਾਫਲ ਗੋਤੇ ਖਾਂਦੇ।
ਤਾਰੇ ਤਾਰੇ ਤਰ ਤਰ ਜਾਂਦੇ, ਗਾਫਲ ਗੋਤੇ ਖਾਂਦੇ।
ਉਹ ਗੌਸ ਪਾਕ ਜੇ ਡੁੱਬਣ ਨਹੀਂ ਦਿੰਦੇ,
ਪਾਕ ਜੇ ਡੁੱਬਣ ਨਹੀਂ ਦਿੰਦੇ।
ਉਹ ਕਾਮਲ ਪੀਰ ਜਿਨ੍ਹਾਂ ਦੇ। ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਮੇਰੇ ਗੌਸਲ
ਆਜ਼ਮ ਪਿਆਰੇ ਲਈ ਕੋਈ ਕੈਦ ਨਹੀਂ 12 ਬਰਸਾਂ ਦੀ।
ਮੇਰੇ ਗੌਸਲ ਆਜ਼ਮ ਪਿਆਰੇ ਲਈ ਕੋਈ ਕੈਦ ਨਹੀਂ 12 ਬਰਸਾਂ ਦੀ।
ਉਹ ਜਿਸ ਬੇੜੀ ਵੱਲ ਨਜ਼ਰ ਕਰੇ, ਉਹਨੂੰ ਪਾਰ ਲਗਾ ਕੇ ਛੱਡਦਾ। ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਹੜੀ।
ਉਸ ਨੂੰ ਦਰਿਆ ਡੋਬਣਾ ਕੀ,
ਦੱਸੋ ਦੱਸੋ ਜੀ, ਉਹਨੂੰ ਦਰਿਆ ਡੋਬਣਾ ਕੀ,
ਜਿਹਦੀ ਮੀਰਾਂ ਬਾਂਹ ਫੜੀ।
ਦਰਿਆ ਡੋਬਣਾ ਕੀ, ਜਿਹਦੀ ਮੀਰਾਂ ਬਾਂਹ ਫੜੀ।
ਮੀਰਾਂ ਬਾਂਹ ਫੜੀ।
ਉਸ ਨੂੰ ਦਰਿਆ ਡੋਬਣਾ ਕੀ,
ਜਿਹਦੀ ਮੀਰਾਂ ਬਾਂਹ ਫੜੀ।
ਨਾਮ
ਬੇਪਰਵਾਹ ਤੋਂ ਜਾ ਸਦਕੇ,
ਬੇਪਰਵਾਹ ਤੋਂ ਜਾ ਸਦਕੇ,
ਖਾਲੀ ਮੋੜਦਾ ਨਹੀਂ ਹਾਂ ਕਰਕੇ।
ਮੋੜਦਾ ਨਹੀਂ ਹਾਂ ਕਰਕੇ।
ਉਹ ਕੋਟੀਆਂ ਮੱਟੀਆਂ ਦੀ ਬਾਂਹ ਫੜ ਕੇ,
ਕੋਟੀਆਂ ਵੱਡੀਆਂ ਦੀ ਬਾਂਹ ਫੜ ਕੇ,
ਕਿੰਜ ਵਕਤ ਲਗਾਉਣਾ ਜਾਣਦਾ ਏ ਜੀ। ਉਹਨੂੰ ਦਰਿਆ ਡੋਬਣਾ ਕੀ, ਜਿਹਦੀ ਮੀਰਾਂ ਬਾਂਹ ਫੜੀ।
ਉਹ ਦਰਿਆ ਡੋਬਣਾ ਕੀ, ਜਿਹਦੀ ਮੀਰਾਂ ਬਾਂਹ ਫੜੀ।
ਇਹ ਨਾਮ ਸ਼ਾਹ ਜਿਲਾਨੀ, ਆਨ ਸਾਲਿਆ ਦਾ ਜਾਨੀ।
ਨਾਮ ਸ਼ਾਹ
ਜਿਲਾਨੀ, ਨਾਲੇ ਕੁਤਬ ਰੱਬਾਨੀ।
ਆਪ ਸ਼ਾਹ ਜਿਲਾਨੀ ਨਾਲੇ ਕੁਤਬ ਰਬਾਨੀ।
ਅਬੂ ਸਾਲਹ ਦਾ ਜਾਨੀ ਤੇ ਮਹਿਬੂਬ ਸੁਬਹਾਨੀ।
ਅਬੂ ਸਾਲਹ ਦਾ ਜਾਨੀ ਤੇ ਮਹਿਬੂਬ ਸੁਬਹਾਨੀ।
ਚੋਰ ਹੋ ਗਏ ਵਲੀ, ਲੱਖਾਂ ਹੀ ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ ਲੜੀ।
ਹੋ ਗਏ ਵਲੀ, ਅੱਖ ਜਿਹਦੇ ਨਾਲ
ਲੜੀ। ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ ਲੜੀ।
ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ
ਲੱਖਾਂ ਹੀ ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ ਲੜੀ।
ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ ਲੜੀ।
ਅਜਬ ਦਰਗਾਹ ਤੇਰੀ ਗੌਸੇ ਜਲੀ ਹੈ।
ਅਜਬ ਦਰਗਾਹ ਤੇਰੀ ਗੌਸੇ ਜਲੀ ਹੈ।
ਚੋਰ ਆਤਾ ਹੈ ਬਣ ਜਾਤਾ ਵਲੀ ਹੈ। ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ ਲੜੀ।
ਚੋਰ ਹੋ ਗਏ ਵਲੀ, ਅੱਖ ਜਿਹਦੇ ਨਾਲ ਲੜੀ।
ਧੁੰਮਾਂ ਪੈ ਗਈਆਂ ਜਹਾਨੇ, ਸਖੀ ਮੰਨਿਆ ਜ਼ਮਾਨੇ।
ਧੁੰਮਾਂ ਪੈ ਗਈਆਂ ਜਹਾਨੇ, ਸਖੀ ਮੰਨਿਆ ਜ਼ਮਾਨੇ।
ਸਾਈਂ ਦੀਆਂ ਧੁੰਮਾਂ ਪੈ ਗਈਆਂ ਜਹਾਨੇ, ਸਖੀ ਮੰਨਿਆ ਜ਼ਮਾਨੇ।
ਧੁੰਮਾਂ ਪੈ ਗਈਆਂ ਜਹਾਨੇ, ਸਖੀ ਮੰਨਿਆ ਜ਼ਮਾਨੇ।
ਮੇਰੇ ਪੀਰ ਤੇਰੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਮੇਰੇ ਪੀਰ ਤੇਰੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਓ ਮੇਰੇ ਪੀਰ ਤੇਰੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਮੇਰੇ ਪੀਰ ਤੇਰੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਏ ਨਾਟੀ ਸਾਈਂ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਨਾਟੀ ਸਾਈਂ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਓ ਸ਼ੇਰ ਸ਼ਾਹ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਸ਼ੇਰ ਸ਼ਾਹ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਮੁਰਾਦ ਸ਼ਾਹ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਮੁਰਾਦ ਸ਼ਾਹ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ।
ਉਹ ਵੰਡਦਾ ਝੋਲੀਆਂ ਭਰ ਭਰ, ਪੀਰ ਮੇਰਾ ਵੰਡਦਾ ਝੋਲੀਆਂ ਭਰ ਭਰ, ਖਲਕਤ ਬੂਹੇ ਤੇ ਖੜੀ। ਸਾਈਂ ਮੇਰਾ ਵੰਡਦਾ ਝੋਲੀਆਂ ਭਰ ਭਰ, ਖਲਕਤ ਬੂਹੇ ਤੇ ਖੜੀ।
ਵੰਡਦਾ ਝੋਲੀਆਂ ਭਰ ਭਰ, ਖਲਕਤ ਬੂਹੇ ਤੇ ਖੜੀ।
ਸਾਈਂ ਮੇਰਾ ਵੰਡਦਾ ਝੋਲੀਆਂ ਭਰ ਭਰ, ਖਲਕਤ ਬੂਹੇ ਤੇ ਖੜੀ।
ਵੰਡਦਾ ਝੋਲੀਆਂ ਭਰ ਭਰ, ਖਲਕਤ ਬੂਹੇ ਤੇ ਖੜੀ।
ਅਰਸ਼ ਫਰਸ਼ ਵਾਲੇ ਬੁੱਲਦੇ, ਮੇਰੇ ਪੀਰ ਪੀਰ ਭੁੱਲਦੇ।
ਅਰਸ਼ ਫਰਸ਼ ਵਾਲੇ ਬੁੱਲਦੇ, ਮੇਰੇ ਪੀਰ ਪੀਰ ਭੁੱਲਦੇ।
ਮੇਰੇ ਫਰਸ਼ ਵਾਲੇ ਬੁੱਲਦੇ, ਮੇਰੇ ਪੀਰ ਪੀਰ ਭੁੱਲਦੇ।
ਫਰਸ਼ ਵਾਲੇ ਬੁੱਲਦੇ, ਮੇਰੇ ਪੀਰ ਪੀਰ ਭੁੱਲਦੇ।
ਸਾਰੇ ਚੜ੍ਹਦੇ ਤੇ ਲਹਿੰਦੇ, ਝੰਡੇ ਗੌਸ ਦੇ ਨੇ ਝੁੱਲਦੇ।
ਝੰਡੇ ਗੌਸ ਦੇ ਨੇ ਝੁੱਲਦੇ।
ਉਥੋਂ ਅਰਸ਼ ਬਣਾ ਗਏ ਸਾਈਂ ਮੇਰੇ, ਉਥੋਂ ਅਰਸ਼ ਜਿੱਥੇ ਬੈਠ ਕੇ ਘੜੀ।
ਬਣਾ ਗਏ ਅਰਸ਼ ਬਣਾ ਗਏ ਜਿੱਥੇ ਬੈਠ ਕੇ।
ਓ ਸਾਈਂ ਮੇਰੇ, ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ
ਉਥੋਂ, ਉਥੋਂ, ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ।
ਸਾਈਂ ਮੇਰੇ, ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ।
ਸਾਈਂ ਮੇਰੇ, ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਉਥੋਂ ਅਰਸ਼ ਬਣਾ ਗਏ ਜਿੱਥੇ ਬੈਠ ਕੇ ਘੜੀ।
ਅਲੀ ਨਬੀ ਨਾਲ ਰਿਸ਼ਤੇ, ਤਾਈਓਂ ਕਦਮ ਹੈ ਅਰਸ਼ ਤੇ।
ਅਲੀ ਨਬੀ ਨਾਲ ਰਿਸ਼ਤੇ, ਤਾਈਓਂ ਕਦਮ ਹੈ ਅਰਸ਼ ਤੇ।
ਅਲੀ ਨਬੀ ਨਾਲ ਰਿਸ਼ਤੇ, ਤਾਈਓਂ ਕਦਮ
ਹੈ ਅਰਸ਼ ਤੇ।
ਅਲੀ ਨਬੀ ਨਾਲ ਰਿਸ਼ਤੇ, ਤਾਈਓਂ ਕਦਮ ਹੈ ਅਰਸ਼ ਤੇ।
ਸੁਬਹ ਸ਼ਾਮ ਰਫੀਕਾ ਆਉਣ ਸਲਾਮ ਲਈ ਫਰਿਸ਼ਤੇ।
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 ਪਾਕ ਦੇ ਰੋਜ਼ੇ ਤੇ ਵੇਖੋ ਜੀ, ਮੇਰੇ ਪੀਰ ਦੇ ਰੋਜ਼ੇ ਤੇ ਲਾਈ ਰਹਿਮਤਾਂ ਝੜੀ।
ਪੀਰ ਦੇ ਰੋਜ਼ੇ ਤੇ ਲਾਈ ਰਹਿਮਤਾਂ ਝੜੀ।
ਲਾਈ ਮੇਰੇ ਸਾਈਂ ਦੇ ਰੋਜ਼ੇ ਤੇ ਲਾਈ ਰਹਿਮਤਾਂ ਝੜੀ।
ਮੇਰੇ ਸਾਈਂ ਦੇ ਰੋਜ਼ੇ ਤੇ ਲਾਈ।
ਦੇਖੋ, ਦੇਖੋ, ਮੇਰੇ ਸਾਈਂ ਦੇ ਰੋਜ਼ੇ ਤੇ ਲਾਈ ਰਹਿਮਤਾਂ ਝੜੀ।
ਮੇਰੇ ਸਾਈਂ ਦੇ ਰੋਜ਼ੇ ਤੇ ਲਾਈ ਰਹਿਮਤਾਂ ਝੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।